ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਕਰਮੂ ਵਾਲੇ ਦੇ ਵਿੱਚ। ਕਰਮੂ ਵਾਲਾ ਪਿੰਡ ਆ ਜਿਹੜਾ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ। ਇੱਟਾਂ ਵਾਲੀ ਇਸ ਪਿੰਡ ਦਾ ਗਵੰਡੀ ਪਿੰਡ ਆ ਤੇ ਇੱਟਾਂ ਵਾਲੀ ਪਿੰਡ ਦਾ ਫਿਰੋਜ਼ਸ਼ਾਹ ਫੇਰੂ ਸ਼ਹਿਰ ਆ ਜਿਹੜਾ ਉਹ ਗਵੰਡੀ ਪਿੰਡ ਆ। ਤੇ ਤੀਜਾ ਪਿੰਡ ਆ ਜਾਂਦਾ ਫੇਰੂ ਸ਼ਹਿਰ ਤੋਂ ਇੱਟਾਂ ਵਾਲੀ, ਤੇ ਇੱਟਾਂ ਵਾਲੀ ਤੋਂ ਕਰਮੂ ਵਾਲਾ ਦੇ ਵਿੱਚ ਸਿੱਧੀ ਸੜਕ ਐਂਟਰੀ ਮਾਰਦੀ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਤੁਹਾਨੂੰ ਭੁਲੇਖਾ ਪਊਗਾ ਇਸ ਘਰ ਦੇ ਵਿੱਚ ਵੀ ਜਿਵੇਂ ਸਾਬਾ ਪਾਕਿਸਤਾਨ ਦੇ ਵਿੱਚ ਪਹੁੰਚਿਆ ਹੋਇਆ, ਪਰ ਨਹੀਂ, ਪਾਕਿਸਤਾਨ ਦੇ ਵਿੱਚ ਨਹੀਂਗਾ, ਇੱਕ ਫਿਰੋਜ਼ਪੁਰ ਜ਼ਿਲ੍ਹੇ ਦੇ ਮਾਣਮੱਤੇ ਨਗਰ ਦੇ ਵਿੱਚ ਆ, ਕਰਮੂ ਵਾਲੇ ਪਿੰਡ ਦੇ ਵਿੱਚ ਆ। ਤੇ ਜਿਸ ਘਰ ਦੇ ਵਿੱਚ ਮੈਂ ਪਹੁੰਚਿਆ ਹੋਇਆ, ਪਸ਼ੂ ਪਾਲਣ ਦਾ ਸ਼ੌਂਕ ਆ ਬਾਈ ਹੁਣਾਂ ਨੂੰ। ਇੱਕ ਤਾਂ ਗਾਂ ਜਿਹੜੀ ਵੇਚਣੀ ਆ ਬਾਈ ਹੁਣਾਂ ਨੇ, ਵੈੜ ਜਰਸੀ ਆ ਬਾਹਰ ਬੰਨੀ ਹੋਈ ਜਿਹੜੀ, ਇਹਦੀ ਵੀਡੀਓ ਬਣਾਉਣੀ ਆ। ਤੇ ਬਾਕੀ ਸਾਰੇ ਜਾਨਵਰਾਂ ਬਾਰੇ ਆਪਾਂ ਜਾਣਨਾ ਵਾ। ਮਿੱਤਰੋ, ਜਾਨਵਰ ਬਾਈ ਦੇ ਕੋਲ ਜਦੋਂ ਆ ਕੇ ਪਤਾ ਲੱਗਿਆ ਟੌਪ ਕਲਾਸ ਆ ਵੀ। ਇਹ ਵੇਖ ਲਓ ਵੀ ਨੀਲੀ ਰਾਵੀ ਦੀ ਮੈਂਹ ਹੈ ਨਾ ਜਿਹੜੀ, ਇੱਕ ਦੋ ਮਹੀਆਂ, ਦੋਵੇਂ ਵੀ 22 ਕਿਲੋ ਵਾਲੀਆਂ ਮਹੀਆਂ, ਉਹ ਵੀ ਵਿਖਾ ਦੂੰਗਾ। ਬੱਚਾ ਤਿਆਰ ਕਰੀ ਜਾਂਦਾ ਇੱਕ ਕੱਟਾ ਬਾਈ, ਉਹ ਵੀ ਵਿਖਾ ਦੂੰਗਾ। ਜਾਨਵਰ ਬਾਈ ਦੇ ਕੋਲ ਸਾਰੇ ਟੌਪ ਕਲਾਸ ਆ, ਗਾਈਆਂ ਵੱਛੀਆਂ ਵੀ। ਮੰਨ ਲਓ ਵੱਧ ਜਿਹੜਾ ਸ਼ੌਂਕ ਆ ਥੋੜਾ ਜਿਹਾ ਜਰਸੀ ਗਾਂ ਦਾ ਤੇ ਨੀਲੀ ਰਾਵੀ ਨਸਲ ਦਾ ਵੱਧ ਸ਼ੌਂਕ ਆ। ਕਰਦੇ ਆ ਗੱਲਬਾਤ, ਸਾਰੀ ਜਾਣਕਾਰੀ ਲੈਂਦੇ ਆ। ਆਓ ਮਿਲਦੇ ਆ ਬਾਈ ਦੇ ਨਾਲ, ਮੁਲਾਕਾਤ ਕਰਦੇ ਆ। ਤੁਸੀਂ ਜੁੜੇ ਰਹੋ, ਵੀਡੀਓ ਨੂੰ ਐਂਡ ਤੱਕ ਦੇਖਿਓ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਤੁਸੀਂ ਸੁਣਾਓ?
ਸਤਿ ਸ਼੍ਰੀ ਅਕਾਲ ਬਾਪੂ ਜੀ ਸਾਰਿਆਂ ਨੂੰ। ਹੋਰ ਠੀਕ ਠਾਕ ਆ ਵੀਰੇ?
ਹਾਂਜੀ ਵਧੀਆ, ਤੁਸੀਂ ਸੁਣਾਓ ਜੀ?
ਸਿਹਤਾਂ, ਘਰ ਪਰਿਵਾਰ ਬਾਈ?
ਸਭ ਵਧੀਆ ਜੀ।
ਠੀਕ ਆ ਵੀਰੇ। ਇੱਕ ਵਾਰੀ ਆਪਾਂ ਜਿੱਥੇ ਖੜੇ ਆ ਨਾਮ ਦੱਸ ਦਈਏ ਆਪਣਾ।
ਪਿੰਡ ਕਰਮੂ ਵਾਲਾ ਜੀ, ਜ਼ਿਲ੍ਹਾ ਫਿਰੋਜ਼ਪੁਰ ਜੀ।
ਜੀ ਜੀ, ਨਾਮ ਵੀਰੇ ਆਪਣਾ?
ਹਾਂਜੀ, ਤਲਵਿੰਦਰ ਸਿੰਘ ਜੀ।
ਤਲਵਿੰਦਰ ਸਿੰਘ।
ਹਾਂਜੀ,
ਤਲਵਿੰਦਰ ਬਾਈ, ਫਿਰ ਸ਼ੌਂਕ ਕਦੋਂ ਤੋਂ ਪਾਦੀ ਬੈਠਾ ਹੈ?
ਇਹ ਮੁੱਢ ਤੋਂ ਹੀ ਜੀ।
ਪਹਿਲਾਂ ਐਂ ਦੱਸ ਯਾਰ, ਮੈਂ ਪਾਕਿਸਤਾਨ ਤੋਂ ਚੋਰੀ ਤਾਂ ਨਹੀਂ ਕਰਕੇ ਲਿਆ ਕਿਤੇ?
ਇਹ ਆਪਣੇ ਘਰ ਦੀ ਬਰੀਡ ਹੈ ਜੀ, ਬਾਬਰ ਦੀ, ਬੱਚਾ ਬਾਬਰ ਦਾ, ਧੰਨਾ ਸ਼ਹੀਦ।
ਅੱਛਾ ਠੀਕ ਆ, ਬਾਬਰ ਦੀ। ਇਹ ਬਾਬਰ ਦੀ ਧੀ ਹੈ?
ਹਾਂਜੀ, ਬਾਬਰ ਦੀ ਜੀ।
ਕਿਆ ਬਾਤ ਆ ਬਾਈ, ਕਿਆ ਬਾਤ ਆ।
ਹਾਂਜੀ, ਬਾਬਰ ਦੀ।
ਇਹ ਕਿੰਨਵਾਂ ਸੂਆ ਸੂਪੀ ਬਾਈ?
ਇਹ ਤੀਜਾ ਜੀ, ਤੀਜਾ ਸੂਆ ਸੂਪੀ ਹੈ।
ਤੀਜਾ ਸੂਆ ਸੂਪੀ ਮੈਂ ਹੈ ਬਾਈ। ਸਹੀ ਜਿਹੜਾ ਦੁੱਧ ਆ ਕਿੰਨਾ ਦੇ ਦਿੰਦੀ ਹੈ ਪੀਕ ਲੈਵਲ ਦਾ?
ਪੀਕ ਲੈਵਲ ਦਾ 20 ਦੇ ਪਾਸ ਦੇ 22 ਦੇ ਇੱਥੇ ਚੱਲਦੀ ਜੀ।
ਠੀਕ ਹੈ, ਹੁਣ ਇਸ ਟਾਈਮ ਸੂਈ ਹੋਈ ਹੈ?
ਹਾਂਜੀ, ਸੂਈ ਨੂੰ 15 ਦਿਨ ਹੋ ਗਏ ਇਹਨੂੰ।
ਹੁਣ ਕਿੰਨਾ ਦੁੱਧ ਤਿਆਰ ਆ ਬਾਈ?
ਇਸ ਟਾਈਮ 18 ਪਲੱਸ ਆਈ ਚੱਲਦੀ ਬਾਰ ਬਾਰ।
18 ਤੋਂ ਬਾਹਰ ਬਾਹਰ ਚੱਲਦੀ ਹੈ। ਕਿਆ ਬਾਤ ਆ।
ਹਾਂਜੀ,
ਤੇ ਫਿਰ ਬਾਈ ਬੱਚਾ ਜਿਹੜਾ ਇਹਦਾ ਕੱਟਾ ਉਹ ਇਸੇ ਲਈ ਤਿਆਰ ਕਰ ਰਿਹਾ ਜਿਹੜਾ?
ਕੱਟਾ। ਹਾਂਜੀ, ਉਹ ਇਸ ਤਰ੍ਹਾਂ ਕੱਟਾ ਜੀ, ਉਹ ਕੰਡੇ ਵਾਲੇ।
ਹਾਂ, ਉਹ ਇਸੇ ਲਈ ਹੈ। ਉਹ ਕਿਹੜੇ ਸੀਮਨ ਦਾ? ਕੰਡੇ ਵਾਲੇ ਦਾ।
ਹਾਂਜੀ ਹਾਂਜੀ,
ਤੇ ਬਾਈ ਫਿਰ ਉਹਦੀ ਚੁਆਈ ਚੂਈ ਨਹੀਂ ਕਰਾਈ ਮੈਂ ਇਹਦੀ ਯਾਰ?
ਇਹ ਚਵਾਈ ਵੈਸੇ ਪਹਿਲੀ ਵੀਡੀਓ ਜ਼ਿੰਦਗੀ ਦੀ, ਨਾ ਵੀਡੀਓ ਪਾਈ ਨਾ ਮੇਲੇ ਦੇ, ਤੇ ਹੁਣ ਐਤਕੀ ਵੀ ਲਾਈਵ ਚਵਾਈ ਕਰਾਵਾਂਗੇ।
ਅੱਛਾ, ਵੀਡੀਓ ਵੀ ਨਹੀਂ ਬਣਾਈ ਤੁਸੀਂ? ਠੀਕ। ਹਾਂ, ਇਹਦੀ ਚੁਆਈ ਕਰਾ ਯਾਰ।
ਬਸ ਦਿਨ ਹੋ ਗਿਆ 15 ਦਿਨ ਸੂਈ ਨੂੰ, ਬਸ ਤਿਆਰੀ ਹੈ ਲਾਈਵ ਚਵਾਈ, ਜੋ 20 ਪਾਸ ਹੋ ਗਈ ਕਰ ਹਾਂਜੀ ਉਦੋਂ ਕਰ ਦਾਂਗੇ।
ਜੋ 20 ਤੋਂ ਬਾਹਰ ਚੱਲ ਪਈ ਉਦੋਂ ਕਰਾ ਦਿਆ। ਠੀਕ ਆ ਬਾਈ, ਠੀਕ ਆ।
ਹਾਂਜੀ,
ਤੇ ਬਾਈ ਫਿਰ ਇਹ ਮੰਨ ਲਾ ਬੱਚੇ ਬੁੱਚੇ ਕੱਟੀਆਂ ਟੇਢੀ ਧਾਰੀ ਦੀ ਕੱਟੀ ਆ, ਸਿੱਧੀ ਆ ਜਿਹੜੀ ਵਿਚਾਰੀ
ਨਹੀਂ ਉਹ ਪਰਲੀ ਬਾਈ ਦੀ, ਇਹ ਸੇਲ ਹੋ ਗਏ ਸਾਰੇ।
ਇਹ ਬੱਚੇ ਫਿਰ ਇੰਨੇ ਬਾਈ ਬੱਚੇ ਸੇਲ ਹੋ ਗਏ। ਮੈਂ ਚੰਗੀ ਮੈਂ ਦਾ ਬੱਚਾ ਤਾਂ ਛੱਡਦੇ ਨੇ।
ਹਾਂਜੀ, ਇਹਨੇ ਹੁਣ ਕੱਟੀ ਦਿੱਤੀ ਆ, ਜੇ ਚੰਗੇ ਰੁਪਏ ਮਿਲ ਗਏ ਕੱਟੀ ਵੀ ਦੇ ਦਾਂਗੇ।
ਹਾਂ ਠੀਕ ਹੈ, ਮਤਲਬ ਬੱਚਾ ਜਿਹੜਾ ਚੰਗੀ ਕੀਮਤ ਤੇ ਸੇਲ ਹੋ ਜਾਂਦਾ।
ਚੰਗੀ ਕੀਮਤ, ਚੰਗੀ ਕੀਮਤ।
ਆ ਚੰਗੀ ਤਰ੍ਹਾਂ ਬੱਚਾ ਹੀ ਨਹੀਂ ਖੜਦਾ ਬਾਈ।
ਹਾਂ।
ਤੇ ਯਾਰ ਬਾਈ ਮੈਂ ਇਹਦੇ ਵਿੱਚ ਕੁਆਲਿਟੀ ਕੁਆਲਿਟੀ ਨਸਲ ਬਹੁਤ ਚੰਗੀ ਆ ਹਨਾ, ਤੇ ਕੋਈ ਚੰਗੀ ਤਿਆਰੀ ਕਰਾ ਇਹਦੀ, ਮਤਲਬ ਚੰਗੇ ਬੱਚੇ ਲੈ ਉਹਦੇ ਤੋਂ, ਚੰਗੀ ਬਰੀਡ ਦੇ ਬੱਚੇ ਕੱਢਣ।
ਹਾਂਜੀ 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 ਹਾਂਜੀ। ਉਹ ਬੱਚਾ ਦਾ ਵੀ ਕੱਟਾ ਆਪਣੇ ਕੋਲ ਵਧੀਆ ਦੋਂਦਾ ਹੀ ਮੂੰਹ, ਦੋ ਦੋ ਚੱਕ ਕੇ ਦੰਦੇ
ਤੇ ਇਹ ਕਿਹੜੇ ਦਾ ਉਹ ਬਣਾ ਉਹਦੇ ਦੂਜੂ ਵਾਲੇ ਦਾ ਹੈ?
ਕੰਡਿਆਂ ਦਾ ਹੀ। ਹਾਂਜੀ, ਕੰਡਿਆਂ ਦਾ ਦੋਂਦਾ ਹੀ ਮੂੰਹ।
ਕਿੰਨੇ ਚਿਰ ਦਾ ਹੋ ਗਿਆ ਕੱਟਾ ਬਾਈ? ਇਹ ਦੋਂਦਾ, ਕੀ ਬਾਤ ਆ, ਠੀਕ ਹੈ ਬਾਈ।
ਹਾਂਜੀ, ਦੋਂਦਾ ਹੀ।
ਤੇ ਬਾਈ ਫਿਰ ਇਹ ਹੁਣ ਮਤਲਬ ਕਿੰਨੇ ਦਿਨ, 15 ਦਿਨ ਦੇ ਸੂਈ ਤੇ 18 ਕਿਲੋ ਦੁੱਧ ਤਿਆਰ ਹੈ, 18 ਤੋਂ ਬਾਹਰ ਜਾਂਦਾ।
18 ਪਾਸ ਹੋ ਗਈ, ਥੱਲੇ ਨਹੀਂ ਹੋ ਗਈ।
ਓਕੇ, ਕੀ ਬਾਤ, ਲੇਵਾ ਤਾਂ ਬਹੁਤ ਚੰਗਾ ਹੈ।
ਹਾਂਜੀ ਹਾਂਜੀ ਹਾਂਜੀ
ਲੇਵਾ ਤਾਂ ਇਸ ਤਰ੍ਹਾਂ ਦਾ ਮੱਝ ਜਿੱਤ ਕੇ ਗਈ ਆ, ਜਿਹੜੀ ਐਤਕੀ ਜਿੱਤ ਕੇ ਗਈ ਆ ਪੀਡੀਐਫ ਤੋਂ, ਉਹਦੇ ਨਾਲ ਦਾ ਹੀ ਆ ਲੇਵਾ ਸੀ।
ਹਾਂਜੀ ਹਾਂਜੀ ਹਾਂਜੀ
ਹਾਂ ਠੀਕ ਆ, ਕੀ ਬਾਤ ਆ ਯਾਰ।
ਹਾਂਜੀ
ਤੇ ਬਾਈ ਫਿਰ ਜਿਹੜੀ ਇਹ ਗਾਂ ਵੇਚਣੀ ਆਪਾਂ ਹਨਾ, ਇਹਦੇ ਬਾਰੇ ਵੀ ਗੱਲਬਾਤ ਕਰ ਰਹੇ, ਦੂਜੇ ਜਾਨਵਰ ਬਾਰੇ ਆਪਾਂ ਫੇਰ ਕਰਦੇ ਹਾਂ।
ਹਾਂਜੀ
ਤੇ ਇਹ ਫਿਰ ਹੁਣ ਵੇਚਣੀ ਪਈ?
ਹਾਂਜੀ। ਇਹ ਪਹਿਲਾ ਸੂਆ ਜੀ।
ਅੱਛਾ, ਪਹਿਲਾਂ ਨਹੀਂ ਆ,
ਹਾਂ, ਪਹਿਲਾ ਸੂਆ, ਚਾਰ ਪੰਜ ਤੋਂ।
ਚਾਰ ਦੰਦ ਆ।
ਹਾਂਜੀ।
ਸਾਡੇ ਕੀ ਕੀ ਬੱਚੀ ਬਈ?
ਵੱਛੀ ਉਹ ਮਗਰ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਮਹੀਨਾ ਡੇਢ ਮਹੀਨੇ ਦੇ ਵਿੱਚ ਵਿੱਚ ਸੀ।
ਮਹੀਨਾ ਡੇਢ ਮਹੀਨਾ ਹੋ ਗਿਆ।
ਹਾਂਜੀ ਹਾਂਜੀ।
ਹੁਣ ਜਿਹੜਾ ਦੁੱਧ ਭਾਂਡੇ 'ਚ ਪਾਉਂਦੀ ਆ, ਕਿੰਨਾ ਦੁੱਧ ਪਾਉਂਦੀ ਆ?
ਇਹਦੇ 17 ਕਿਲੋ ਤੋਂ ਰੈਡੀ ਹੈ ਇਸ ਟਾਈਮ।
17 ਕਿਲੋ ਦੁੱਧ ਐਨ ਹਾਜ਼ਰ ਤਿਆਰ ਆ ਕੰਡੇ ਵਾਲਾ ਹੈ।
ਹਾਂਜੀ, ਤਿਆਰ ਆ ਜੀ। ਹਾਂਜੀ, ਪੂਰੀ ਨੰਦ ਆ ਜੀ।
ਚਵਾਈ ਚੂਈ ਦੀ ਕਿਵੇਂ ਵੀਰੇ?
ਹਾਂਜੀ ਹਾਂਜੀ।
ਓਕੇ ਜਮਾ ਹੈ, ਕੀ ਬਾਤ ਆ। ਤੇ ਕੀ ਰੇਟ ਰਹੂਗਾ ਵੀਰੇ ਇਹਦਾ ਯਾਰ?
ਇਹਦਾ ਵੀ ਲੈਣ ਦੇਣ 70,000 ਰੁਪਏ
70,000 ਰੁਪਈਆ। ਇਹਦੇ ਵਿੱਚੋਂ ਕੋਈ ਮਾਨ ਤਾਨ ਵੱਡੇ ਬਾਈ?
ਬਸ ਥੋੜਾ ਬਹੁਤਾ ਜਾਊਗਾ ਜੀ।
ਠੀਕ ਆ। ਤੇ ਆ ਫਿਰ ਲੰਪੀ ਸਕਿਨ ਵਾਲੀ ਬਿਮਾਰੀ ਜਿਹੜੀ ਆਈ ਹੋਈ ਹੈ ਨਾ, ਦਾਗ ਨਹੀਂ ਜਾਂਦੇ ਪਏ ਨਾ।
ਇਹ ਹਾਂਜੀ, ਉਹ ਪਹਿਲਾਂ ਫਿਰ ਆ ਗਈ ਸੀ ਤੇ ਪਰ ਉਹ ਜ਼ਖਮ ਨਹੀਂ ਗਏ, ਜੇ ਕਹੀਏ ਆਪਾਂ ਜ਼ਖਮ ਨਹੀਂ ਗਏ।
ਜ਼ਖਮ ਨਹੀਂ ਤਾਂ ਮੈਨੂੰ ਪਤਾ ਦਾਗ ਆ, ਦਾਗੀ ਮਾਂ ਉਹ ਪਰਲੀ ਵੱਡੀ ਗਾਂ ਵੀ ਤੇਰੀ ਹੈਗੀ ਆ ਨਾ।
ਹਾਂਜੀ ਹਾਂਜੀ। ਹਾਂ, ਇਹਨਾਂ ਫਿਰ ਹੁਣ ਖੁਰਾਕ ਤੇ ਡਿਪੈਂਡ, ਫਿਰ ਆਪੇ ਬਾਜੂ।
ਬਾਈ ਵੱਡੇ ਵੀਰੇ ਖੋਲੀ ਵੈੜ ਮਾੜੀ ਜੀ ਤੋਰਦੀ ਭਰਾ। ਠੀਕ ਆ। ਤੇ ਬਾਈ ਫਿਰ ਇਹਦੀ ਵੱਛੀ ਦਾ ਪਤਾ ਕੋਈ ਸੀਮਨ ਦਾ ਕਿ ਨਹੀਂ ਜਿਹੜੀ ਇਹਦੇ ਮਗਰ ਆ?
ਇਹ ਵੱਛੀ ਨਹੀਂ ਪਤਾ ਮੈਂ ਸੀਮਨ ਦਾ, ਉਹ ਡਾਕਟਰ ਨੇ ਕਿੰਨਾ ਮੈਂ ਤੁਹਾਨੂੰ ਦੱਸ ਦੂੰਗਾ, ਕਨਫਰਮ ਕਰ ਸੂਏ।
ਠੀਕ ਆ ਵੀਰੇ, ਕਨਫਰਮ ਕਰਕੇ ਦੱਸ। ਠੀਕ ਆ ਬਾਈ। ਇਹ ਪਹਿਲਾਂ ਨਹੀਂ ਆ ਹੈ, ਦੂਜੇ ਸੂਏ ਤਾਂ ਗਾਂ ਕੋਈ ਸਾਂਭ ਵਾਲਾ ਪੂਰੀ ਚੰਗੀ ਤਰ੍ਹਾਂ ਲੱਗਦੀ।
ਪਹਿਲਾ ਸੂਆ ਪਹਿਲਾ। ਹਾਂਜੀ, ਰਿਕਾਰਡ ਆ, ਰਿਕਾਰਡ ਹੋਊਗਾ ਜੀ।
ਕਾਹਲੀ ਪੈਂਦੀ ਥੋੜੀ ਜਿਹੀ, ਖੁੱਲੀ ਰਹਿੰਦੀ ਹੈ ਨਾ।
ਹਾਂਜੀ ਹਾਂਜੀ।
ਬਣਦੇ ਵੀਰੇ ਇੱਥੇ ਬਣ। ਹੁਣ ਇਹਦਾ 17 ਕਿਲੋ ਦੁੱਧ ਤਿਆਰ ਆ।
ਹਾਂ, 17 ਕਿਲੋ ਰੈਡੀ ਹੈ ਇਸ ਟਾਈਮ ਹਾਜ਼ਰ।
ਠੀਕ, ਕੋਈ ਵੀ ਚੋ ਸਕਦਾ।
ਹਾਂਜੀ, ਕੋਈ ਦੋ ਟਾਈਮ ਭਾਵੇਂ ਤਿੰਨ ਟਾਈਮ ਚੋਵੇ ਜਾਵੇ,
ਓਕੇ, ਠੀਕ ਆ। ਤੇ ਉਹਦੀ ਸੀਲ ਚੋਂ?
ਪੂਰੀ ਸੀਲ ਹੈ।
ਠੀਕ ਆ ਬਾਈ, ਠੀਕ ਆ। ਤੇ ਬਾਈ ਫਿਰ ਉਹ ਡੱਬੀ ਕਰਾ ਕੇ ਰੱਖੀ ਬੈਠਾ ਤੇ ਉਹ ਕਿੰਨਾ ਦੁੱਧ ਦੇ ਦਿੰਦੀ ਬਾਈ?
ਹਾਂਜੀ ਹਾਂਜੀ। ਉਹ 35 40 ਵਾਲੀ ਕਰ ਦੂ।
35-40 ਹਜ਼ਾਰ ਰੁਪਇਆ।
ਹਾਂਜੀ।
ਠੀਕ ਆ ਬਾਈ। ਉਹ ਹੁੰਦਾ ਸੀਮਨ ਫਿਰ
ਹੁਣ ਸੀਵਰ ਭਰਾਇਆ ਵਿੱਚ ਫਿਰ ਟੀਕਾ
ਤੇ ਹੁਣ ਫਿਰ ਵੱਧ ਜਰਸੀ ਵਾਲੇ ਪਾਸੇ ਧਿਆਨ ਆ।
ਜਰਸੀ ਫਿਰ ਜ਼ਿਆਦਾ ਤੇ ਗਰਮੀ ਦੀ ਕਾਰਨ।
ਠੀਕ ਆ, ਦਿਲ ਲੱਗ ਗਈ ਤੇਰਾ ਜਰਸੀ ਨਾ।
ਹਾਂ, ਗਰਮੀ ਕਾਰਨ ਕਿਹੜਾ ਸੋਹਣਾ।
ਤੇ ਇਹ ਨਾਲ ਇੱਕ ਵੱਛੀ ਫਿਰਦੀ ਆ, ਇਹ ਫਿਰ ਕਿਹੜੇ ਸੀਮਨ ਦੀ?
ਉਹ ਵੱਡੀ ਗਾਂ 50 ਜ਼ੀਰੋ ਬਾਹਰ ਦੀ।
ਇਹ ਪਿਆ ਜਦੋਂ ਵੱਢਦੀ ਆ ਲਾਲ ਗਾਂ ਵੱਡੀ ਦੀ ਹੈ।
ਹਾਂ, ਲਾਲ ਗਾਂ ਵੱਡੀ ਦੀ।
ਤੇ ਵੱਡੀ ਗਾਂ ਕਿੰਨਾ ਦੁੱਧ ਦਿੰਦੀ ਬਾਈ?
ਵੱਡੀ ਗਾਂ 25 26 25 26।
25-26 ਕਿਲੋ ਵੱਡੀ ਗਾਂ। ਹਾਂ ਠੀਕ ਆ ਬਾਈ, ਠੀਕ।
ਹਾਂਜੀ, ਹੁਣ ਗੱਭਣ 7 ਮਹੀਨੇ ਦੀ ਆ, ਚੱਲੀ ਜਾਂਦੀ 15 16 15 16 ਚੱਲੀ ਜਾਂਦੀ।
ਹੁਣ ਇਹ ਲਾਲ ਗਾਂ ਵੱਡੀ ਹੈ।
ਹਾਂਜੀ, 15 16 ਚੱਲੀ।
ਠੀਕ ਆ, ਪਤਾ ਵੱਛੀ ਵਿਖਾਈ ਆ, 50 062 ਦੀ ਆ। ਇਹ ਕਿੰਨੇ ਚਿਰ ਦੀ ਹੋ ਗਈ ਵੱਛੀ ਬਾਈ?
ਹਾਂਜੀ, 50 ਕਿਲੋ ਬਸ ਲਾ ਲਓ ਤੁਸੀਂ ਆਪੇ, 7 ਮਹੀਨੇ ਗੱਭਣ ਤੇ ਇਹ ਮਹੀਨੇ ਬਾਅਦ ਸੌ ਜਾਂਦੀ ਹੈ।
7 ਮਹੀਨੇ ਦੀ ਗੱਭਣ, ਮਹੀਨੇ ਮੈਂ 8-9 ਮਹੀਨੇ ਦੀ ਆ।
ਆ 9 ਮਹੀਨੇ ਬਾਅਦ ਜੀ।
ਖੁਰਾਕ ਕੀ ਪਾਉਣਾ ਯਾਰ ਫਿਰ ਮੈਨੂੰ
ਖੁਰਾਕ ਆਪਣੇ ਕੋਲ ਘਰ ਦੀ ਦਾਣਾ, ਘਰ ਦਾਣਾ ਤੇ ਬਾਕੀ ਵੜੇਵੇਂ, ਖਾਣਾ, ਚੋਕਰ, ਮੱਕੀ ਤੇ ਬਾਕੀ ਸੀਸ ਵਾਲਾ ਕੱਲਾ ਨਾਲ।
ਕੀ ਕੀ ਪਾਣੀ ਕਰਦੇ ਦਾਣੇ ਦੇ ਵਿੱਚ ਕੀ ਕੀ ਪਾਉਣਾ ਉਹਨਾਂ? ਹੂੰ ਚਾਰ ਵੀ ਵਰਤਦਾ
ਹਾਂ, ਚਾਰ ਤਾਂ ਬਸ ਕੋਲਾ ਸਿਆਲ ਚ ਹੀ ਵਰਤੀਦਾ।
ਸਿਆਲ ਚ ਗੱਲਾਂ।
ਹਾਂਜੀ, ਨਹੀਂ ਬਾਕੀ ਨਹੀਂ ਬਾਹਲਾ ਨਹੀਂ ਨਾ ਹਰਾ ਜਾਗਾ ਉਹਦਾ।
ਠੀਕ ਆ ਬਾਈ, ਠੀਕ ਆ, ਠੀਕ ਆ। ਹਰਾ ਨਾਲ ਦਾ ਮਤਲਬ ਵਧੀਆ ਵੀ ਰਹਿੰਦਾ, ਪਹਿਲਾਂ ਚਾਰ ਵੀ ਯਾਰ ਪਸ਼ੂ ਨੂੰ ਨੁਕਸਾਨ ਕਰਦਾ ਹਨਾ।
ਹਾਂਜੀ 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 ਹਾਂਜੀ।
ਤੇ ਬਾਈ ਫਿਰ ਜਿਹੜੀ ਇਹ ਤਾਂ ਹੋ ਗਈਆਂ ਗਾਈਆਂ ਆਪਣੀਆਂ ਹਨਾ, ਤੇ ਫਿਰ ਜਿਹੜੀ ਉਹ ਕੱਟੀ ਆ ਉਹ ਕਿਹੜੇ ਸੀਮਨ ਦੀ ਦੱਸਿਆ ਜਿਹੜੀ ਟੇਢੇ ਕੱਟ ਵਾਲੀ ਨਿੱਕੀ?
ਇਹ ਪ੍ਰਿੰਸ ਝੋਟੇ ਤੋਂ ਡਾਇਰੈਕਟ ਕ੍ਰਾਸ ਹੋਈ ਕਾਲੀ ਵਾਲਾ।
ਉਸ ਝੋਟੇ ਤੋਂ ਕਾਲੀਏ ਤੋਂ। ਠੀਕ ਆ ਬਾਈ, ਠੀਕ ਆ।
ਹਾਂਜੀ,
ਤੇ ਪਰਲੀ ਮੈਂ ਕਿੰਨਾ ਦੁੱਧ ਆਉਂਦੀ ਬਈ ਨਾਲ ਦੀ?
ਪਰਲੀ ਵੀ 20 22।
20 22। ਉਹ ਕਿਹੜੇ ਟੀਕੇ ਦੀ ਸੀਮਨ ਦੀ?
ਹਾਂਜੀ, 20 22। ਹੁਣ ਉਹ ਨਹੀਂ ਹੁੰਦਾ, ਨਹੀਂ ਪਤਾ ਜੀ।
ਅੱਛਾ,
ਉਹ ਜਾਂ ਡੈਮਰ ਤੋਂ ਗੱਭਣ ਆਈ।
ਡੈਮਰ ਤੋਂ ਗੱਭਣਾ। ਕਿੰਨੇ ਚਿਰ ਦੀ ਹੋਈ ਗੱਭਣ ਬਾਈ?
ਹਾਂ, ਡੈਮਰ ਤੋਂ ਗੱਭਣ, ਉਹ 6 ਮਹੀਨੇ ਗੱਭਣ ਤੇ 12 ਕਿਲੋ ਚੱਲੀ ਜਾਂਦੀ ਐ।
ਹੁਣ ਵੀ 12 ਕਿਲੋ ਦੁੱਧ ਚੱਲੀ ਜਾਂਦੀ।
12 ਚੱਲੀ ਜਾਂਦੀ 12।
ਠੀਕ ਆ ਯਾਰ ਬਾਈ ਫਿਰ। ਤੇ ਬਾਈ ਯਾਰ ਤੂੰ ਕਿੱਥੇ ਛੁਪਿਆ ਛੁਪਿਆ ਰਿਹਾ ਉਹ ਤਾਂ ਮਤਲਬ ਸੋਸ਼ਲ ਮੀਡੀਆ ਦਾ ਜੋਗਾ ਤੂੰ ਤਾਂ ਮੈਂ ਉਹਨੂੰ ਦਵਾਈ ਪਾ ਦਿੰਦਾ ਯਾਰ ਤੂੰ ਅੰਦਰ ਕਿ ਨਜ਼ਰਾਂ ਨਜ਼ਰਾਂ ਤੋਂ ਡਰ ਜਿਹਾ ਲੱਗਦਾ ਹੁੰਦਾ।
ਉਹ ਬਸ ਮਨ ਨਹੀਂ ਕੀਤਾ। ਨਹੀਂ, ਵੈਸੇ ਮੈਂ ਉਹਦੇ ਤੋਂ ਕੁਝ ਕਰਨੀ ਆ, ਪਹਿਲੀ ਵੀਡੀਓ ਹੈ ਜ਼ਿੰਦਗੀ 'ਚ ਜੋ ਹਾਂਜੀ।
ਹਾਂ ਠੀਕ ਆ ਬਾਈ, ਠੀਕ ਆ।
ਹਾਂਜੀ, ਝੋਟਾ ਪਹਿਲਾਂ ਵੀ ਬਾਹਰ ਪੋਸਟਰ ਲੱਗਾ ਹੋਇਆ, ਉਹ ਵੀ ਸੇਲ ਕਰਦਾ।
ਹਾਂ, ਪਹਿਲਾਂ ਵੀ ਠੀਕ ਆ।
ਹਾਂਜੀ, ਮਾਲੀ।
ਤੇ ਕਾਲੀ ਮੈਂ ਰੱਖੀ ਬੈਠਾ ਇੱਕ
ਹਾਂਜੀ ਹਾਂਜੀ, ਕਾਲੀ ਮੱਝ ਹੋਈ ਡਰਾਈ ਕਰਤੀ, 9 ਮਹੀਨੇ ਸ਼ੁਰੂ ਆ ਇਸ ਟਾਈਮ।
ਨਵਾਂ ਮਹੀਨਾ ਸ਼ੁਰੂ ਆ, 10 ਕਿਲੋ ਦੁੱਧ ਤੇ ਚੱਲੀ ਜਾਂਦੀ।
ਹਾਂ, 10 ਕਿਲੋ ਇਸ ਟਾਈਮ ਚੱਲੀ ਜਾਂਦੀ ਹੈ ਜੀ, ਚੱਲੀ ਜਾਂਦੀ ਨਾਰਮਲ ਨਾਰਮਲ।
ਠੀਕ ਆ ਬਾਈ, ਨਾਰਮਲ ਹੈ। ਠੀਕ ਆ ਬਾਈ, ਠੀਕ ਆ। ਚਵਾਈ ਚੁਈ ਤੋਂ ਕਿਵੇਂ ਆ ਬਾਈ?
ਓਕੇ ਜੀ। ਹਾਂ, ਉਹ 25 26, 25 26 ਪੀ ਗਏ
ਕਿੰਨੇ ਦੇ ਦਿੰਦੀ ਉਹ ਪੀਕ ਲੈਵਲ ਦਾ ਦੁੱਧ? 25-26 ਕਿਲੋ। ਕਿਆ ਬਾਤ। ਉਹ ਫਿਰ ਕਿਹੜੇ ਟੀਕੇ ਦੀ ਆ ਬਾਈ?
ਹੁੰਦਾ ਨਹੀਂ ਉਹ ਉਹਨੂੰ ਗਾਂ 74 ਦਾ ਟੀਕਾ ਭਰਾ ਜੀ, ਉਹ ਕੱਟੇ, ਉਹ ਵੀ ਕੱਟੇ ਜਾਂਦੀ, ਉਹ ਵੀ ਕੱਟੇ ਜਾਂਦੀ,
ਤੂੰ ਤਾਂ ਫਿਰ ਬੱਚੇ ਬੁੱਚੇ ਹੈਗੇ ਫਿਰ ਉਹਨੇ ਸੋ ਹੁਣ ਕਿਉਂ ਉਹ ਵੀ ਇਕੱਠੇ। ਇਹ ਇੱਕ ਗੱਲ ਹੈਗੀ, ਜਿਹੜੀ ਮੈਂ ਚੰਗੀ ਦੁੱਧ ਉਹ ਕੱਟੇ ਵਾਲੇ ਦਿੰਦੀ ਆ ਨਾ, ਉਹ ਮੰਨਣੀ ਪੈਣੀ ਗੱਲ।
ਕੱਟੇ ਜਾਂਦੀ। ਹਾਂਜੀ, ਉਹ ਵੀ ਹੁਣ ਉਹਨੂੰ ਵੀ 74 ਦਾ ਟੀਕਾ ਭਰਾਇਆ ਤੇ ਵੇਖੋ ਕੱਟੀ ਦੇ ਦੀ ਤਾਂ
ਹਾਂ ਠੀਕ ਆ। ਤੇ ਉਹ ਨਹੀਂ ਉਹਦੇ ਹੁਣ ਪਹਿਲਾਂ ਵਾਲੇ ਬੱਚੇ ਫਿਰ ਹੁੰਦੇ ਕਿ ਸੇਲ ਹੋ ਗਏ।
ਉਹ ਵੀ ਜਾਂਦੀ।
ਠੀਕ ਆ। ਆਹ ਕਮਾਈ ਆ ਮਿੱਤਰੋ ਚੰਗੀ ਮੈਂਹ ਦੀ। ਜੇ ਤੁਸੀਂ ਇੱਕ ਬੱਚਾ ਵੀ ਤਿਆਰ ਕਰਕੇ ਚੰਗੀ ਮੈਂਹ ਦਾ ਵੇਚਦੇ ਆ ਨਾ, ਤੇ ਤੁਸੀਂ ਇਹ ਆਈਡੀਆ ਲਾ ਲਓ ਵੀ ਤੁਹਾਡਾ ਦੁੱਧ 200 ਰੁਪਏ ਕਿਲੋ ਵਿਕ ਰਿਹਾ। ਜੇ ਤੁਸੀਂ ਉਹਨੂੰ ਦੁੱਧ ਚੰਗਾ ਪਾਲਦੇ ਆ, ਸਾਂਭਦੇ ਆ, ਚੰਗੀ ਕੀਮਤ ਤੇ ਬੱਚਾ ਚੰਗੀ ਮੈਂਹ ਦਾ ਵਿਕਦਾ ਹੀ ਵਿਕਦਾ, ਕੋਈ ਕਹਿਣ ਵਾਲੀ ਗੱਲ ਨਹੀਂ। ਮੈਂ ਆਪਦੇ ਅੱਖੀਂ 4-4 ਲੱਖ ਰੁਪਏ ਦੀ ਕੱਟੀ ਚੰਗੇ ਮੈਂ ਦੁੱਧ ਵਾਲੀ ਮੈਂਹ ਦੀ ਵਿਕਦੀ ਵੇਖੀ ਹੈ। ਕੋਈ ਕਹਿਣ ਸੁਣ, ਇੱਕ ਤਾਂ ਸੁਣਨ ਵਾਲੀ ਗੱਲ ਹੁੰਦੀ ਆ, ਆਪਦੇ ਹੱਥੀਂ ਸੌਦੇ ਕਰਾਏ ਹੋਏ ਆ, ਨਾਲੇ ਮਿੰਨਤਾਂ ਕਰਕੇ ਬੰਦੇ ਪਾ ਕੇ, ਸਿਫਾਰਸ਼ਾਂ ਪਾ ਕੇ ਮੈਂ ਆਪਦੀ ਅੱਖੀਂ ਦਵਾਏ ਹੋਏ ਆ। ਤੇ ਇਹ ਬਹੁਤ ਫਰਕ ਆ ਜਦੋਂ ਚੰਗੀ ਚੀਜ਼ ਨੂੰ ਆਪਾਂ ਚੰਗੀ ਬਰੀਡ ਨੂੰ, ਚੰਗੀ ਨਸਲ ਨੂੰ ਸਾਂਭਾਂਗੇ ਨਾ ਬਾਈ ਮਿੱਤਰੋ, ਚਲੋ ਠੀਕ ਆ, ਕਮਾਈ ਇੱਕ ਅਲੱਗ ਰਹਿ ਜਾਂਦੀ ਆ, ਪਰ ਜਿਹੜਾ ਬੰਦੇ ਦਾ ਨਾਮ ਆ, ਜਿਹੜੀ ਬੰਦੇ ਦੀ ਪਹਿਚਾਣ ਆ, ਉਹ ਬਹੁਤ ਬਣ ਜਾਂਦੀ ਆ। ਤੇ ਬਾਈ ਫਿਰ ਹੁਣ ਇਹ ਤਾਂ ਹੋ ਗਏ ਤੇਰੇ ਸਾਰੇ ਜਾਨਵਰ ਸ਼ੌਂਕੀ ਆ, ਤੇ ਫਿਰ ਹੁਣ ਹੋਰ ਵੀ ਵਧਾਏਗਾ ਕਿ ਕੋਈ
ਹਾਂ, ਬੱਚੇ ਆਪਦੇ ਆਪਦੇ ਲਵਾਂ ਬਰੀਡ ਆਦੀ ਬਰੀਡ।
ਆਪਦੀ ਬਰੀਡ ਤਿਆਰ ਕਰੇਗਾ? ਜਿਵੇਂ ਹੁਣ ਜਰਸੀਆਂ ਤੋਂ ਆਪਦੀ ਤਿਆਰ ਕਰੇਗਾ ਹਨਾ।
ਹਾਂਜੀ ਹਾਂਜੀ ਹਾਂਜੀ, ਆਦੀ ਬਰੀਡ ਤਿਆਰ ਕਰਾਂ ਘਰ ਦੀ, ਪਰ ਬਾਹਰੋਂ ਮੁੱਲ ਨਹੀਂ ਲੈਣੀ, ਮੁੱਲ ਉਹ ਲਵਾਂ ਰਿਕਾਰਡ ਵਾਲੀ।
ਠੀਕ ਆ ਬਾਈ। ਬਾਹਰੋਂ ਮੁੱਲ ਵੀ ਮੇਰਾ ਜਿੰਨਾ ਪਤਾ ਸਵਾਦ ਵੀ ਫਿਰ ਉਸੇ ਦਾ ਹੀ ਆ।
ਹਾਂ, ਪਤਾ ਸੁਰ ਪਤਾ ਹਾਂਜੀ, ਹਾਂ ਹਾਂ, ਰਿਕਾਰਡ ਦਾ।
ਤੇ ਬਾਈ ਫਿਰ ਹੁਣ ਤੀਕ ਵੱਧ ਸਭ ਤੋਂ ਵੱਧ ਮੈਂ ਆ ਜਿਹੜੀ ਦਾ ਬੱਚਾ ਕਿੰਨੇ ਦਾ ਵੇਚਤਾ ਤੂੰ?
ਹਾਂਜੀ,
ਆ ਮੈਂ ਜਿਹੜੀ ਉਹਦਾ ਖੜੀ ਨਾ ਬੱਚਾ।
ਉਹ ਸੱਜਣ ਮਿੱਤਰ ਹੀ ਕਈ ਆਪਾਂ ਬਾਹਲਾ ਨਹੀਂ, ਆਪਾਂ ਸੱਜਣ ਮਿੱਤਰ ਹੀ ਜਾਂਦੇ ਆਪਣੇ,
ਠੀਕ ਆ। ਮੈਂ ਵਾਲੇ ਇਹ ਵੀ ਗੱਲ ਆ ਗਈ ਲਿਹਾਜੀ ਬੰਦੇ ਦਾ।
ਲਿਆਜੀ ਬੰਦੇ ਲਿਆਜੀ। ਇਹ ਆਪਾਂ ਜਿਵੇਂ ਕੰਮ ਵੱਢੀ ਚੱਲੀਏ ਉਹ ਕੰਮ ਨਹੀਂ ਹੈਗਾ।
ਹੂੰ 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 ਹੂੰ।
ਲਿਆਜੀ ਬੰਦੇ ਲਿਆਂਦੇ।
ਚਲੋ ਯਾਰ ਚੰਗੀ ਗੱਲ ਆ, ਕਿਸੇ ਦੇ ਘਰੇ ਨਸਲ ਤਿਆਰ ਹੋ ਜੂ।
ਇੱਕ ਦੋ ਬੰਦੇ ਦਾ ਫ੍ਰੀ ਦਿੱਤੇ ਕੱਟੀਆਂ।
ਅੱਛਾ।
ਪਹਿਲਾਂ ਜਿਵੇਂ ਕਿ ਪਹਿਲੀਆਂ ਦੂਜੇ ਮਾਲ ਦੀਆਂ ਕੱਟੀਆਂ, ਦੋ ਬੰਦੇ ਤਿੰਨ ਫ੍ਰੀ ਲੈ ਗਏ, ਮੱਛੀਆਂ ਵੀ ਫ੍ਰੀ ਦੇ ਦਿੱਤੀਆਂ ਸੀ।
ਹਾਂ, ਠੀਕ ਹੈ ਜੀ, ਠੀਕ ਹੈ। ਹੁਣ ਫਿਰ ਤਿਆਰ ਕਰਨ ਵਾਲੇ ਪਾਸੇ।
ਹੋਰ ਨੀ ਜਿਵੇਂ ਆਪਾਂ ਬੜਾ ਬਰੀਡ ਹੀ ਵੱਧਦੀ ਪਈ ਆ।
ਹਾਂ, ਚਲੋ ਯਾਰ ਕਰਮ ਕੀ ਭਾਅ ਰੱਬ ਕਹਿੰਦੇ ਤਾਂ ਰੱਬ ਨੇ ਚੰਗੀ ਬਾਈ।
ਹਾਂਜੀ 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 ਹਾਂਜੀ।
ਲੈ ਵੀਰੇ ਆਪਦਾ ਨੰਬਰ ਦੇਈਂ ਕਰਾਂ ਦੀ ਮੈਨੂੰ।
88720 ਜੀ 50186।
88720 50186, 88720 50186, 88720 50186, 88720 50186 ਬਾਈ ਦਾ ਨੰਬਰ ਆ ਤੇ ਇਸ ਨੰਬਰ ਤੇ ਗੱਲਬਾਤ ਕਰਨੀ ਕਿਵੇਂ ਵੀਰੇ?
ਹਾਂਜੀ ਹਾਂਜੀ ਹਾਂਜੀ। ਬਾਕੀ ਜੇ ਕੱਟੀ ਕੋਈ ਸੱਜਣ ਮਿੱਤਰ ਸਾਂਭਣਾ ਵਧੀਆ ਕੋਈ ਆ ਜਾਏ, ਫਿਰ ਉਹਨੂੰ ਵਧੀਆ ਜਿਵੇਂ ਭਾਅ ਨਾਲ ਦੇਵਾਂਗੇ, ਇਹ ਨਹੀਂ ਕਿ ਫੁੱਲ ਭਾਅ ਕਰ ਉਹ ਨਹੀਂ ਕੰਮ ਹੈਗਾ।
ਹੂੰ ਹੂੰ ਠੀਕ ਹੈ ਵੀ ਮਤਲਬ ਹੁਣ ਮੈਂਹ ਦੀ ਕੱਟੀ ਆ ਜਿਹੜੀ ਆਪਾਂ ਦੇ ਦਿਆਂਗੇ ਹੈਂ।
ਹਾਂ ਕੱਟੀ, ਹਾਂਜੀ ਦੇ ਦਾਂਗੇ।
ਠੀਕ ਹੈ, ਕਿੰਨੇ ਚਿਰ ਦੀ? 15 ਦਿਨਾਂ ਦੀ।
15 ਦਿਨਾਂ ਦੀ ਕੱਟੀ ਹੈ।
ਓਕੇ ਬਈ, ਲੈ ਮਿੱਤਰੋ, ਜੇ ਚੰਗੀ ਮੈਂਹ ਦੀ ਕੱਟੀ ਲੈਣੀ ਚਾਹੁੰਦੇ ਆ, ਮੈਂਹ ਦੀ ਚਵਾਈ ਹੋ ਜਾਣੀ ਆ, ਲਾਈਵ ਆ ਜਾਣੀ ਆ ਤੁਹਾਡੇ ਸਾਹਮਣੇ 5-10 ਦਿਨਾਂ ਤੇ, ਕਿ ਜਦੋਂ ਵੀ ਸਬੱਬ ਬਣ ਗਿਆ ਤੁਹਾਨੂੰ ਦੱਸ ਦਿਆਂਗੇ।
ਹਾਂ
ਤੇ ਉਦੋਂ ਬਾਅਦ ਤੁਸੀਂ ਬਾਈ ਕੱਟੀ ਲੈਣੀ ਹੋਈ ਇਸੇ ਮੈਂਹ ਦੀ ਤੁਸੀਂ ਕੱਟੀ ਲੈ ਸਕਦੇ ਆ, ਪੂਰੀ ਚੰਗੀ ਕੱਟੀ ਚੰਗੀ।
ਮੁੱਲ ਆਪਾਂ ਨਹੀਂ ਮੰਗਣਾ ਕਿਸੇ ਤੋਂ ਵੀ, ਆਪੇ ਵੀ ਸੱਜਣ ਮਿੱਤਰ ਜਿਹੜਾ, ਹਾਂ ਉਹਨਾਂ ਦਾ ਆਪਾਂ ਮੁੱਲ ਨਹੀਂ ਮੰਗਣਾ ਕਿ ਕੋਈ ਕਹੇ ਕਿ ਮੁੱਲ ਦੱਸੋ ਕੱਟੀ ਦਾ, ਆਪਾਂ ਵੀਡੀਓ ਦੱਸ ਦਿੰਦੇ ਆ ਕਿ ਮੁੱਲ ਨਹੀਂ ਮੰਗਣਾ ਕਿਸੇ ਤੋਂ,
ਠੀਕ ਹੈ ਬਾਈ। ਹਾਂ ਵੀ ਜਿੰਨੇ ਦਾ ਧੰਨ ਉਹਨੇ ਦਾ ਕਰ ਲਿਆ ਬਾਈ ਮਿੱਤਰੋ। ਠੀਕ ਹੈ ਬਾਈ। ਹੂੰ ਹੂੰ ਬਿਲਕੁਲ। ਤੇ ਬਾਈ ਫਿਰ ਗਾਂ ਦਾ ਤਾਂ ਮਾਣ ਤਾਣ ਖੁੱਲਾ ਕਰ ਦੇਗਾ।
ਉਹ ਕਰ ਦਾਂਗੇ, ਉਹ ਕਰ।
ਠੀਕ ਹੈ ਬਾਈ। ਇਹ ਸੀਗੇ ਬਾਈ ਦੇ ਜਾਨਵਰ ਮਿੱਤਰੋ, ਸ਼ੌਂਕੀਆ ਤੌਰ ਤੇ ਜਾਨਵਰ ਸਾਰੇ ਤਾਂ ਦਿਖਾਏ ਆ ਕਿਉਂਕਿ ਕੋਈ ਇਸ ਵੀਡੀਓ ਨੂੰ ਵੇਖ ਕੇ ਦੋ ਵੀ ਇਸ ਰੈਣ ਦੇ ਵਿੱਚ ਆ ਗਏ ਤਾਂ ਅਸੀਂ ਵੀਡੀਓ ਬਣਾਉਣ ਦੇ ਵਿੱਚ ਸਫਲ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।